ਰਸ਼ ਦੇਖੋ ਵੱਧਦਾ ਜਾ ਰਿਹਾ ਜੀ ਪਿਛਲੇ ਸਾਲ ਨਾਲੋਂ। ਇਸ ਵਾਰ ਜਿਵੇਂ ਮੌਸਮ ਵੀ ਥੋੜਾ ਖਰਾਬ ਸੀਗਾ, ਸਾਨੂੰ ਵੀ ਇਹ ਲੱਗ ਰਿਹਾ ਸੀਗਾ ਸ਼ਾਇਦ ਰਸ਼ ਘਟੂਗਾ। ਤੁਸੀਂ ਵੀ ਇੱਕ ਵਾਰ ਘੁੰਮ ਕੇ ਦੇਖਿਓ, ਪਿਛਲੇ ਵਾਰ ਨਾਲੋਂ ਮੈਨੂੰ ਰਿਕਾਰਡ ਤੋੜ ਇਕੱਠ ਹੋ ਰਿਹਾ ਜੀ।
ਹੁਣ ਜਿੱਦਾਂ ਆਪਾਂ ਦੇਖਦੇ ਹਾਂ, ਪੁਰਾਣੇ ਲੋਕ ਹੁੰਦੇ ਸੀਗੇ, ਉਹ ਸਿਰਫ ਮੇਲੇ ਨੂੰ ਹੀ ਮਨੋਰੰਜਨ ਦਾ ਸਾਧਨ ਮੰਨਦੇ ਸੀਗੇ। ਇੱਥੇ ਉਹ ਚੀਜ਼ ਆ ਕੇ ਮੈਂ ਅਸਲ ਮਹਿਸੂਸ ਹੁੰਦੀ ਆ ਵੀ ਹਾਂ, ਹਲੇ ਪੁਰਾਣਾ ਸਿਸਟਮ ਹੈਗਾ ਏ।
ਦੇਖੋ ਜੀ, ਬੱਚਿਆਂ ਨਾਲ ਆ ਕੇ ਝੂਟੇ ਵਗੈਰਾ ਲੈ ਲਈ ਤੇ ਵਧੀਆ ਲੱਗਦਾ ਵਾ। ਸਾਰਾ ਕੁਝ ਵਧੀਆ ਵਾ, ਫਿਲਹਾਲ ਵਧੀਆ ਵਾ। ਮੀਂਹ ਨਾਲ ਥੋੜਾ ਲੇਟ ਹੋ ਗਏ, ਨਹੀਂ ਪਹਿਲਾਂ ਆਉਣਾ ਸੀ, ਪਰ ਅੱਜ ਵੀ ਬਹੁਤ ਮਜ਼ਾ ਆਇਆ।
ਸਰ, ਬਚਪਨ ਤੋਂ ਆ ਰਹੇ ਹੋ ਕਿ ਪਹਿਲੀ ਵਾਰ ਆਏ ਹੋ?
ਨਹੀਂ, ਸਾਨੂੰ ਹੋ ਗਏ ਤੀਹ ਪੈਂਤੀ ਸਾਲ ਹੋ ਗਏ।
ਤੀਹ ਪੈਂਤੀ ਸਾਲ ਤੋਂ ਕਿੰਨਾ ਕੁ ਫਰਕ ਨਜ਼ਰ ਆਇਆ?
ਬਹੁਤ ਵਧੀਆ, ਬਾਬੇ ਨੇ ਆ ਕੇ ਬਹੁਤ ਫਰਕ ਸੀ।
ਨਮਸਤੇ, ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ punjabislifestyle ਤੇ ਮੈਂ ਹਾਂ ਤੁਹਾਡੇ ਨਾਲ ਦੀਪਤੀ ਸ਼ਰਮਾ। ਇਸ ਟਾਈਮ ਤੇ ਅਸੀਂ ਮੌਜੂਦ ਹਾਂ ludhiana ਦੇ ਵਿੱਚ ਛਪਾਰ ਦਾ ਮ- ਮੇਲਾ ਜਿਹੜਾ ਤੁਹਾਨੂੰ ਦਿਖਾਣਾ ਆ, ਤੁਹਾਨੂੰ ਦਿਖਾਉਂਦੇ ਆ ਪੂਰੀ ਵੀਡੀਓ ਦੇ ਵਿੱਚ ਕਿੰਨੀ ਰੌਣਕਾਂ ਨੇ ਤੇ ਲੋਕਾਂ ਦਾ ਕੀ ਕਹਿਣਾ ਛਪਾਰ ਦੇ ਮੇਲੇ ਨੂੰ ਲੈ ਕੇ। ਸਾਡੇ ਨਾਲ ਪੂਰੀ ਵੀਡੀਓ ਦੇ ਵਿੱਚ ਜੁੜੇ ਰਹੀਓ ਤੇ ਦੇਖਿਓ ਲੋ- ਛਪਾਰ ਦੇ ਮੇਲੇ ਕੀ ਰੌਣਕਾਂ। ਜਿੱਥੇ ਆਪਾਂ ਛਪਾਰ ਪਿੰਡ ਦੀ ਗੱਲ ਕਰਦੇ ਹਾਂ, ਸਾਡੇ ਨਾਲ ਸਰਪੰਚ ਮੌਜੂਦ ਨੇ, ਗੱਲਬਾਤ ਕਰ ਲੈਣੇ ਸਰਪੰਚ ਸਰ ਨਾਲ। ਅ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੋ ਸਰ?
ਹਾਂਜੀ, ਬਹੁਤ ਵਧੀਆ। ਤੁਸੀਂ?
ਛਪਾਰ ਬਹੁਤ ਵਧੀਆ। ਛਪਾਰ ਪਿੰਡ ਦੀ ਰੌਣਕਾਂ ਦੇਖ ਕੇ ਕਿੱਦਾਂ ਦਾ ਮਹਿਸੂਸ ਹੋ ਰਿਹਾ ਹੈ?
ਬਹੁਤ ਵਧੀਆ ਜੀ, ਬਹੁਤ ਵਧੀਆ। ਜਿਹੜਾ ਛਪਾਰ ਦਾ ਮੇਲਾ, ਮਸ਼ਹੂਰ ਮੇਲਾ ਪੰਜਾਬ ਦਾ ਜੀ, ਉਹ ਸਟਾਰਟ ਹੈ, ਅੱਜ ਤੀਸਰਾ ਦਿਨ ਹੈ, ਬਹੁਤ ਵਧੀਆ ਲੱਗ ਰਿਹਾ ਜੀ।
ਜੇ ਪਿਛਲੇ ਸਾਲ ਦੇ ਨਾਲ ਕੰਪੈਰੀਜ਼ਨ ਕੀਤਾ ਜਾਵੇ ਤਾਂ ਕਿੰਨਾ ਕੁ ਫਰਕ ਜਿਹੜਾ ਨਜ਼ਰ ਆ ਰਿਹਾ ਇਸ ਵਾਰ?
ਰਸ਼ ਦੇਖੋ ਵੱਧਦਾ ਜਾ ਰਿਹਾ ਜੀ ਪਿਛਲੇ ਸਾਲ ਨਾਲੋਂ। ਇਸ ਵਾਰ ਜਿਵੇਂ ਮੌਸਮ ਵੀ ਥੋੜਾ ਖਰਾਬ ਸੀਗਾ, ਸਾਨੂੰ ਵੀ ਇਹ ਲੱਗ ਰਿਹਾ ਸੀਗਾ ਸ਼ਾਇਦ ਰਸ਼ ਘਟੂਗਾ। ਤੁਸੀਂ ਵੀ ਇੱਕ ਵਾਰ ਘੁੰਮ ਕੇ ਦੇਖਿਓ, ਪਿਛਲੇ ਵਾਰ ਨਾਲੋਂ ਮੈਨੂੰ ਰਿਕਾਰਡ ਤੋੜ ਇਕੱਠ ਹੋ ਰਿਹਾ ਜੀ।
ਤੇ ਜੇ ਆਪਾਂ ਛਪਾਰ ਅ, ਮੇਲੇ ਦੀ ਗੱਲ ਕੀਤੀ ਜਾਵੇ, ਇਹਦੀ ਹਿਸਟਰੀ ਕੀ ਆ? ਕਿਉਂਕਿ ਲੋਕੀ ਜ਼ਰੂਰ ਜਾਣਨਾ ਚਾਹੁੰਦੇ ਆ। ਕਈ ਲੋਕੀ ਹਜੇ ਨੇ ਜੋ ਛਪਾਰ ਮੇਲੇ ਤੋਂ ਨਹੀਂ ਵਾਕਿਫ ਹੈਗੇ, ਤੇ ਉਹਨਾਂ ਨੂੰ ਕੀ ਕਹੋਗੇ?
ਦੇਖੋ, ਛਪਾਰ ਮੇਲੇ ਦੀ ਜਿਹੜੀ ਹਿਸਟਰੀ ਹੈ, ਜੇ ਮੈਂ ਗਲਤ ਨਾ ਹੋਵਾਂ, ਜਿਵੇਂ ਮੈਂ ਆਪਣੇ ਬਜ਼ੁਰਗਾਂ ਤੋਂ ਸੁਣਦਾ ਆ ਰਿਹਾ ਵਾਂ, ਇੱਥੇ ਗੁੱਗਾ ਮਾੜੀ ਦੀ ਜਗ੍ਹਾ ਬਣੀ ਹੋਈ ਆ। ਜਿਵੇਂ ਸਾਡੇ ਬਜ਼ੁਰਗ ਹੁੰਦੇ ਸੀਗੇ ਪਹਿਲਾਂ, ਖੇਤਾਂ 'ਚ ਕੰਮ ਕਰਦੇ ਸੀਗੇ ਰਾਤ ਨੂੰ ਕਿ ਸਾਨੂੰ ਗੁੱਗਾ ਪੀਰ ਨਾ ਦਿਖੇ, ਕੋਈ ਪਰਿਵਾਰ ਦਾ ਨੁਕਸਾਨ ਨਾ ਹੋਵੇ। ਜੇ ਕਿਤੇ ਗੁੱਗਾ ਪੀਰ ਦਿਖ ਜਾਣਾ ਤਾਂ ਇੱਥੇ ਕੜਾਹੀ ਕਰਨੀ ਆ ਕੇ। ਗੁੱਗਾ ਪੀਰ ਦੇ ਜੋ ਆਪਦੀ ਸ਼ਰਧਾ ਨਾਲ ਆਉਂਦਾ, ਜੋ ਸੋਚ ਲੈ ਕੇ ਆਉਂਦਾ, ਉਹ ਹਰ ਇੱਕ ਚੀਜ਼ ਇੱਥੇ ਪੂਰੀ ਹੁੰਦੀ ਹੈ ਜੀ।
ਇਸ ਸਾਲ ਕੁਛ ਇੱਦਾਂ ਦਾ ਸਪੈਸ਼ਲ ਲਗਾਇਆ ਗਿਆ ਹੈ ਜੋ ਪਿਛਲੇ ਸਾਲ ਤੋਂ ਮਿਸ ਸੀਗਾ? ਲੋਕਾਂ ਦੇ ਰਿਵਿਊਜ਼ ਕਿੱਦਾਂ ਦੇ ਆ ਰਹੇ ਨੇ? ਕਿਉਂਕਿ ਲੋਕੀ ਤੁਹਾਨੂੰ ਮਿਲ ਕੇ ਜਾ ਰਹੇ ਹੋਣਗੇ।
ਦੇਖੋ, ਲੋਕਾਂ ਦਾ ਇਹ ਸੀਗਾ, ਜਿਵੇਂ ਬੱਚਿਆਂ ਦਾ ਹੁੰਦਾ ਜ਼ਿਆਦਾਤਰ ਝੂਲੇ ਵਗੈਰਾ, ਚੰਡੋਲ ਵਗੈਰਾ। ਜਿਹੜੇ ਠੇਕੇਦਾਰ ਜਿਹਨੇ ਇਸ ਵਾਰ ਜਗ੍ਹਾ ਲਈ ਹੈ, ਉਹਨੇ ਬੜੇ ਵਧੀਆ ਝੂਲੇ ਲਾਏ ਨੇ। ਤੁਸੀਂ ਦੇਖਿਓ ਅੱਗੇ ਜਾ ਕੇ ਇੱਕ ਚੰਡੋਲ ਆਇਆ, ਉਹ ਮਤਲਬ ਕਹਿੰਦਾ ਵੀ ਆਪਣਾ ਇੰਡੀਆ ਦਾ ਸਭ ਤੋਂ ਵੱਡਾ ਚੰਡੋਲ ਹੈ। ਇੱਕ ਕੋਈ ਕਿਸ਼ਤੀ ਆਈ ਹੈ, ਕਿਸ਼ਤੀਆਂ ਹੋਰ ਵੀ ਹੈਗੀਆਂ ਨੇ ਤਿੰਨ ਚਾਰ। ਵਿਪਨ ਜਿੰਦਲ ਜੀ ਨੇ, ਉਹਨਾਂ ਨੇ ਕੋਈ ਕਿਸ਼ਤੀ ਲੈ ਕੇ ਆਂਦੀ ਹੈ, ਉਹ ਵੀ ਮਤਲਬ ਦੁਨੀਆ ਦੀ ਅਹ, ਕਹਿ ਰਹੇ ਆ ਵੀ ਸਭ ਤੋਂ ਵੱਡੀ ਕਿਸ਼ਤੀ ਹੈ।
ਜਿੱਥੇ ਆਪਾਂ ਮੇਲੇ ਦੀ ਗੱਲ ਕਰਦੇ ਹਾਂ, ਆਪਾਂ ਇਹ ਵੀ ਗੱਲ ਕਰਦੇ ਹਾਂ ਕਿ ਪਹਿਲਾਂ ਅ, ਸ਼- ਅ, ਸਿਆਸੀ ਮੀਟਿੰਗਾਂ ਬਹੁਤ ਹੁੰਦੀਆਂ ਸੀਗੀਆਂ ਇੱਥੇ ਤੇ ਲੋਕੀ ਆਉਂਦੇ ਸੀਗੇ, ਪੋਲੀਟੀਸ਼ੀਅਨਸ ਜਿਹੜੇ ਕਾਫੀ ਆਉਂਦੇ ਸੀ, ਪਰ ਕਿਤੇ ਨਾ ਕਿਤੇ ਉਹ ਬੰਦ ਹੋ ਗਈਆਂ ਨੇ। ਉਹਦਾ ਰਾਜ਼, ਰੀਜ਼ਨ ਕੀ ਹੋਏਗਾ, ਰਾਜ਼ ਕੀ ਹੈ ਉਹਦੇ ਪਿੱਛੇ?
ਉਹਦੇ ਪਿੱਛੇ ਵੈਸੇ ਇੱਦਾਂ ਕੋਈ ਪਰਟੀਕੂਲਰ ਰਾਜ ਨਹੀਂ ਹੈ। ਸਿਆਸੀ ਕਾਨਫਰੰਸ ਹੁੰਦੀਆਂ ਸੀਗੀਆਂ ਇੱਥੇ, ਮਸ਼ਹੂਰ ਮੰਨਿਆ ਜਾਂਦਾ ਸੀਗਾ ਛਪਾਰ ਦਾ ਮੇਲਾ ਕਿ ਉੱਥੇ ਪੋਲੀਟੀਕਲ ਕਾਨਫਰੰਸ ਹੁੰਦੀ ਹੈ, ਹਰ ਇੱਕ ਪਾਰਟੀ ਕਰਦੀ ਹੈ। ਪਰ ਜਦੋਂ ਆਪਣੇ ਪੰਜਾਬ 'ਚ ਕਰੋਨਾ ਕਾਲ ਆਇਆ, ਉਦੋਂ ਇਹ ਸਿਆਸੀ ਕਾਨਫਰੰਸ ਬੰਦ ਹੋ ਗਈਆਂ ਸੀ। ਇਸ ਵਾਰ ਸਾਰੀਆਂ ਪਾਰਟੀਆਂ ਨੇ ਅਕਾਲੀ ਦਲ ਨੇ, ਬੀਜੇਪੀ ਤੇ ਕਾਂਗਰਸ ਨੇ, ਇਹ ਤਿੰਨਾਂ ਨੇ ਤਾਂ ਜਗ੍ਹਾ ਵੀ ਦੇਖ ਲਈ ਸੀ, ਪੈਸੇ ਵੀ ਦੇਤੇ ਸੀ, ਇਸ ਵਾਰ ਕਾਨਫਰੰਸ ਹੋਣੀ ਸੀਗੀ। ਪਰ ਹੁਣ ਜੋ ਕੁਦਰਤ ਦਾ ਹੈ ਉਹ ਕਿਸੇ ਨੂੰ ਨਹੀਂ ਪਤਾ ਵੀ ਕੀ ਹੋਣਾ ਵਾ। ਜਿਵੇਂ ਤੁਸੀਂ ਦੇਖਿਆ ਹੋਣਾ ਪੰਜ ਸੱਤ ਦਸ ਦਿਨ ਪਹਿਲਾਂ ਮੀਂਹ ਪੈ ਰਹੇ ਆ, ਉਹਦੇ ਕਰਕੇ ਸਾਰੀਆਂ ਪਾਰਟੀਆਂ ਨੇ ਸਿਆਸੀ ਕਾਨਫਰੰਸ ਬੰਦ ਕੀਤੀ ਹੈ। ਅਦਰਵਾਈਜ਼ ਇਹ ਕਾਨਫਰੰਸ ਇਸ ਵਾਰ ਤੋਂ ਸਟਾਰਟ ਹੋਣੀਆਂ ਸੀਗੀਆਂ, ਮਤਲਬ ਸਾਰੀਆਂ ਪਾਰਟੀਆਂ ਨੇ ਆਪਣੀ ਜਗ੍ਹਾ ਦੇਖ ਲਈ ਸੀ, ਇੰਤਜ਼ਾਮ ਕਰ ਲਿਆ ਸੀਗਾ, ਮੀਂਹ ਨੂੰ ਦੇਖਦੇ ਹੋਏ ਤਾਂ ਕੈਂਸਲ ਕੀਤਾ ਜੀ।
ਤੇ ਹੋਰ ਕਿੰਨੇ ਦਿਨ ਤੱਕ ਜਿਹੜਾ ਮੇਲਾ ਚੱਲਣ ਵਾਲਾ ਹੈ?
ਬਾਰਾਂ ਤਰੀਕ ਤੱਕ ਮੇਲਾ ਚੱਲਣਾ ਜੀ, ਤੀਸਰਾ ਦਿਨ ਹੈ ਜੀ ਬਾਰਾਂ ਤਰੀਕ ਤੱਕ। ਪਿਛਲੇ ਤਿੰਨ ਦਿਨ ਮਤਲਬ ਕੱਲ੍ਹ ਵੀ ਕਾਫੀ ਮੀਂਹ ਸੀਗਾ, ਪਰਸੋਂ ਵੀ ਸੀਗਾ। ਜਿੱਦਾਂ ਹੀ ਮੀਂਹ ਹਟਦਾ ਲੋਕ ਆ ਰਹੇ ਨੇ ਜੀ, ਪੂਰਾ ਮੇਲਾ ਭਰ ਰਿਹਾ ਜੀ।
ਤੇ ਸਿਰਫ ਪੰਜਾਬ ਦੇ ਲੋਕੀ ਆਉਂਦੇ ਨੇ ਮੇਲੇ ਦੇ ਵਿੱਚ, ਲੋਕਲ ਲੋਕੀ ਆਉਂਦੇ ਨੇ ਕਿ ਬਾਹਰੋਂ ਵੀ, ਜਿੱਦਾਂ ਕਈ ਹੁੰਦੇ ਨੇ ਨਾ ਬੱਚੇ ਬਾਹਰ ਗਏ ਹੋਏ ਆ, ਉਹ ਸਪੈਸ਼ਲ ਮੇਲੇ ਵਾਸਤੇ ਇੱਥੇ ਆਉਣ, ਇੱਦਾਂ ਦਾ ਵੀ ਕੁਝ ਹੈਗਾ?
ਦੇਖੋ, ਜਿਹੜੇ ਤਾਂ ਪੁਰਾਣੇ ਬਜ਼ੁਰਗ ਨੇ ਨਾ, ਜਿਨ੍ਹਾਂ ਦੀ ਸ਼ਰਧਾ ਜੁੜੀ ਹੋਈ ਹੈ, ਸਾਡੇ ਪਿੰਡ ਵੀ ਕਈ ਐਨ ਆਰ ਆਈ ਨੇ, ਮਤਲਬ ਉਹ ਮੇਲੇ 'ਤੇ ਆਉਣਾ ਹੀ ਆਉਣਾ ਜੀ ਮੱਥਾ ਟੇਕਣ। ਨੇੜੇ ਤੇੜੇ ਜਿਹੜੇ ਪਿੰਡ ਲੱਗਦੇ ਆ, ਮਤਲਬ ਦਸ ਪੰਦਰਾਂ ਪਿੰਡ ਖੱਬੇ ਪਾਸੇ, ਸੱਜੇ ਪਾਸੇ, ਚਾਰੇ ਪਾਸੇ ਜਿਹੜੇ ਪਿੰਡ ਲੱਗਦੇ ਆ, ਉਹ ਸਾਰੇ ਐਨ ਆਰ ਆਈ ਪੁਰਾਣੇ ਬਜ਼ੁਰਗ ਜਿਨ੍ਹਾਂ ਦੀ ਸ਼ਰਧਾ ਜੁੜੀ ਹੋਈ ਸਪੈਸ਼ਲ ਮੇਲੇ 'ਤੇ ਆਉਂਦੇ ਨੇ। ਅਤੇ ਆਪਣੀ ਪੰਜਾਬ ਸਟੇਟ ਤੋਂ ਬਾਹਰ ਹਰਿਆਣਾ ਹੋ ਗਿਆ, ਰਾਜਸਥਾਨ ਹੋ ਗਿਆ, ਉੱਥੋਂ ਵੀ ਲੋਕ ਬਹੁਤ ਦੂਰੋਂ ਦੂਰੋਂ ਆਉਂਦੇ ਆ ਜੀ।
ਜਾਂਦੇ ਹੋਏ ਲੋਕਾਂ ਨੂੰ ਕੀ ਕਹਿਣਾ ਚਾਹੋਗੇ? ਮੌਸਮ, ਲੋਕ ਤੇ ਮੇਲਾ, ਸਾਰਿਆਂ ਦਾ ਕੰਪੈਰੀਜ਼ਨ ਕਿਸ ਤਰੀਕੇ ਨਾਲ ਕਰੋਗੇ?
ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜੋ ਸੰਗਤ ਇੱਥੇ ਗੁੱਗਾ ਮਾੜੀ 'ਤੇ ਆ ਰਹੀ ਹੈ, ਛਪਾਰ ਮੇਲੇ 'ਤੇ ਆ ਰਹੀ ਆ। ਮੈਂ ਪੰਚਾਇਤ ਵੱਲੋਂ ਆਪਣੀ ਵੱਲੋਂ welcome ਕਰਦਾ ਅਤੇ ਮੈਂ ਬੇਨਤੀ ਵੀ ਕਰਦਾ ਜਿਹੜੇ ਨਹੀਂ ਆਏ ਹੈਗੇ ਕਿ ਆਪਾਂ ਆਪਣੇ ਬੱਚਿਆਂ ਨੂੰ ਮੇਲੇ 'ਤੇ ਲੈ ਕੇ ਆਈਏ। ਆਪਾਂ ਆਪਣਾ ਵਿਰਾਸਤ ਨਾਲ, ਆਪਣੀ ਮਿੱਟੀ ਨਾਲ, ਜਿਹੜੇ ਮੇਲੇ ਜਿਵੇਂ ਆਪਾਂ ਛੋਟੇ ਹੁੰਦੇ ਦੇਖਦੇ ਰਹੇ ਹਾਂ, ਆਪਾਂ ਆਪਣੇ ਬੱਚਿਆਂ ਨੂੰ ਲੈ ਕੇ ਆਈਏ, ਮੇਲਾ ਦਿਖਾਈਏ। ਅਤੇ ਇੱਕ ਮੈਂ ਸਾਰਿਆਂ ਨੂੰ ਅਪੀਲ ਵੀ ਕਰਦਾ ਕਿ ਇੱਥੇ ਕੋਈ ਸ਼ਰਾਰਤ ਕਰਨ ਵਾਲਾ ਮਾਹੌਲ ਨਾ ਬਣੇ, ਕੋਈ ਨਸ਼ਾ ਕਰਕੇ ਨਾ ਆਵੇ, ਕੋਈ ਦਾਰੂ ਦਾ ਸੇਵਨ ਕਰਕੇ ਨਾ ਆਵੇ।
ਠੀਕ ਆ।
ਕੀ ਨਾਮ ਹੈ ਤੁਹਾਡਾ?
ਜੈਸਮੀਨ।
ਅੱਜ ਮੇਲੇ ਦੇ ਵਿੱਚ ਆਏ ਹੋ, ਪਹਿਲੀ ਵਾਰ ਆਏ ਕਿ ਹਰ ਵਾਰ ਹੀ ਆਉਂਦੇ ਹੋ?
ਹਰ ਵਾਰ ਆਉਂਦੇ ਆ।
ਮਤਲਬ ਜਦੋਂ ਛੋਟੇ ਸੀ ਉਦੋਂ ਤੋਂ ਆ ਰਹੇ ਹੋ।
ਹਾਂਜੀ।
ਅਹ ਕੀ ਮਜ਼ਾ ਆਉਂਦਾ ਮੇਲੇ ਦੇ ਵਿੱਚ?
ਆ ਸਾਰੇ ਲੋਕ ਇਕੱਠੇ ਹੁੰਦੇ ਆ ਤੇ ਮਜ਼ਾ ਆਉਂਦਾ।
ਇਕੱਲੇ ਆਉਂਦੇ ਹੋ ਕਿ ਫੈਮਿਲੀ ਨੂੰ ਨਾਲ ਲੈ ਕੇ ਆਉਂਦੇ ਹੋ? ਫੈਮਿਲੀ ਦਾ ਸਭ ਤੋਂ ਫੇਵਰੇਟ ਝੂਟਾ ਕਿਹੜਾ ਹੈ?
ਆ ਚੰਡੋਲ। ਚੰਡੋਲ।
ਹੈਲੋ, ਤੁਹਾਡਾ ਕੀ ਨਾਮ ਹੈ?
ਹਾਈ, ਨਮਨਦੀਪ।
ਤੁਹਾਡਾ ਫੇਵਰੇਟ ਝੂਲਾ ਕਿਹੜਾ?
ਚੰਡੋਲ।
ਤੇ ਤੁਸੀਂ ਵੀ ਛੋਟੇ ਹੁੰਦੇ ਤੋਂ ਆ ਰਹੇ ਹੋ, ਜਦੋਂ ਬਿਲਕੁਲ ਛੋਟੇ ਬੇਬੀ ਸੀਗੇ? ਸਭ ਤੋਂ ਜ਼ਿਆਦਾ ਕੀ ਪਸੰਦ ਆਉਂਦਾ ਮੇਲੇ 'ਚ?
ਘੁੰਮਣਾ,
ਲੋਕਾਂ ਨੂੰ ਮਿਲਣਾ, ਦੇਖਣਾ। ਸਾਰਿਆਂ ਨੂੰ ਜਾਣਦੇ ਹੁੰਦੇ ਹੋ ਕਿ ਅਲੱਗ-ਅਲੱਗ ਸ਼ਹਿਰਾਂ 'ਚ ਜਿਹੜੇ ਲੋਕੀ ਆਉਂਦੇ ਉਹਨਾਂ ਨੂੰ ਮਿਲਦੇ ਵੀ?
ਨਹੀਂ।
ਹਾਂ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤੁਹਾਡਾ ਕੀ ਨਾਮ ਹੈ?
ਹਰਦੀਪ।
ਤੁਹਾਨੂੰ ਇਸ ਮੇਲੇ ਵਿੱਚ ਸਭ ਤੋਂ ਜ਼ਿਆਦਾ ਕੀ ਪਸੰਦ ਹੈ?
ਇਹ ਕੋਈ ਬੱਚਿਆਂ ਨਾਲ ਆ ਕੇ ਝੂਟੇ ਵਗੈਰਾ ਲੈ ਲਈ ਵਧੀਆ ਲੱਗਦਾ ਵਾ।
ਤੇ ਹਰ ਸਾਲ ਆਉਂਦੇ ਹੋ?
ਹਾਂਜੀ, ਹਰ ਸਾਲ ਹੀ।
ਫੈਮਿਲੀ ਦੇ ਨਾਲ ਆਉਂਦੇ ਹੋ ਕਿ ਕਦੀ ਇਕੱਲਾ ਵੀ ਮੌਕਾ ਮਿਲਿਆ ਸਹੇਲੀਆਂ ਨਾਲ ਆ?
ਸਹੇਲੀਆਂ ਨਾਲ ਹਾਂਜੀ, ਪਹਿਲਾਂ ਮੈਰਿਜ ਤੋਂ ਪਹਿਲਾਂ।
ਵਿਆਹ ਤੋਂ ਪਹਿਲਾਂ?
ਹਾਂਜੀ ਹਾਂਜੀ।
ਤੇ ਅਹ, ਕੋਈ ਏਦਾਂ ਦੀ ਚੀਜ਼ ਜੋ ਮਿਸ ਕਰ ਰਹੇ ਹੋ ਮੇਲੇ ਦੇ ਵਿੱਚ ਕਿ ਹਾਂ ਹੋਣੀ ਚਾਹੀਦੀ ਸੀ, ਮੈਂ ਮਿਸ ਕਰ ਰਹੀ ਹਾਂ?
ਨਹੀਂ, ਸਾਰਾ ਕੁਝ ਵਧੀਆ ਵਾ, ਫਿਲਹਾਲ ਵਧੀਆ ਵਾ। ਮੀਂਹ ਨਾਲ ਥੋੜਾ ਲੇਟ ਹੋ ਗਏ, ਨਹੀਂ ਪਹਿਲਾਂ ਆਉਣਾ ਸੀ, ਪਰ ਅੱਜ ਵੀ ਬਹੁਤ ਮਜ਼ਾ ਆਇਆ।
ਦਸ ਵਿੱਚੋਂ ਕਿੰਨੇ ਨੰਬਰ ਦੋਗੇ ਮੇਲੇ ਨੂੰ?
ਦਸ ਤੋਂ ਦਸ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕੀ ਨਾਮ ਹੈ ਸਰ ਤੁਹਾਡਾ?
ਸੁਖਵਿੰਦਰ ਸਿੰਘ।
ਸਰ, ਬਚਪਨ ਤੋਂ ਆ ਰਹੇ ਹੋ ਕਿ ਪਹਿਲੀ ਵਾਰ ਆਏ ਹੋ?
ਨਹੀਂ, ਸਾਨੂੰ ਹੋ ਗਏ ਤੀਹ ਪੈਂਤੀ ਸਾਲ ਹੋ ਗਏ।
ਤੀਹ ਪੈਂਤੀ ਸਾਲ ਤੋਂ। ਕਿੰਨਾ ਕੁ ਫਰਕ ਨਜ਼ਰ ਆਇਆ?
ਬਹੁਤ ਵਧੀਆ, ਬਾਬੇ ਦੇ ਆ ਕੇ ਤੇ ਬਹੁਤ ਮਨ ਪਸੰਦ ਆ।
ਸਭ ਤੋਂ ਜ਼ਿਆਦਾ ਪਸੰਦ ਕੀ ਹੈ ਇਸ ਮੇਲੇ ਦਾ?
ਨਹੀਂ, ਸਾਡੇ ਕੋਲ ਬਹੁਤ ਪਸੰਦ ਆ।
ਹਰ ਚੀਜ਼ ਪਸੰਦ ਹੈ?
ਹਾਂ,
ਕੋਈ ਚੀਜ਼ ਇਦਾਂ ਨਹੀਂ ਤਾਂ ਨਹੀਂ ਜਿਹੜੀ ਮਿਸ ਕਰਦੇ ਹੋ?
ਨਹੀਂ ਨਹੀਂ, ਕੋਈ ਮਿਸ ਨਹੀਂ ਕਰਦੇ।
ਤੁਸੀਂ ਕੁਝ ਕਹਿਣਾ ਚਾਹੋ?
ਹਾਂ ਭਈਆ, ਪ੍ਰਵਾਹੀ ਤੋਂ ਆਇਆ ਜੀ, ਪਿੰਡ ਤੋਂ।
ਹਾਂ।
ਮੈਂ ਵੀ ਇੱਥੇ ਮੈਨੂੰ ਇੱਥੇ ਆਉਂਦੇ ਨੂੰ ਹੋ ਗਏ ਜੀ ਪੈਂਤੀ ਸਾਲ ਮੈਨੂੰ ਹੋ ਗਏ।
ਕਿੰਨਾ ਕੁ ਪਸੰਦ ਹੈ ਮੇਲਾ? ਹਾਂ, ਤੇ ਬੱਚੇ ਦੋਸਤਾਂ ਨਾਲ ਹੀ ਆਉਂਦੇ ਕਿ ਬੱਚੇ ਪਰਿਵਾਰ ਦੇ ਨਾਲ ਵੀ ਆਉਂਦੇ ਹੋ?
ਪਰਿਵਾਰ ਨਾਲ ਵੀ ਆਉਂਦੇ ਜੀ, ਮੈਂ ਇਕੱਲਾ ਹੀ ਬਚਪਨ ਬਚਪਨ ਦੇ ਹੁੰਦੇ ਜੀ ਇੱਥੇ।
ਤੇ ਮੇਲੇ 'ਚ ਕਈ ਹੁੰਦੇ ਨਾ, ਮੇਲੇ ਦੇ ਵਿੱਚ ਬਾਰ-ਬਾਰ ਜਾਂਦੇ ਨੇ ਕਿ ਮੇਰਾ ਹਜੇ ਨਾ ਰੀਝ ਪੂਰੀ ਨਹੀਂ ਹੋਈ। ਹਰ ਵਾਰੀ ਆਉਂਦੇ ਹੋ ਮੇਲੇ ਦੇ ਵਿੱਚ, ਜਦੋਂ ਵੀ ਲੱਗਦਾ ਜੇ ਚਾਰ ਪੰਜ ਵਾਰੀ ਗੇੜਾ ਮਾਰ ਹੀ ਜਾਂਦੇ ਆ।
ਹਾਲੇ ਇੱਥੇ ਰੀਝ ਪੂਰੀ ਹੋਣੀ ਵੀ ਨਹੀਂ ਆਣੀ, ਸਾਰੀ ਉਮਰ ਐ ਲਈ ਆਈ ਜਾਈਏ ਬਾਹਰ ਦੇ ਮੇਲੇ ਤੇ।
ਦਸ ਵਿੱਚੋਂ ਕਿੰਨੇ ਨੰਬਰ ਦੋਗੇ?
ਹੈ?
ਦਸ ਵਿੱਚੋਂ ਕਿੰਨੇ ਨੰਬਰ ਦੋਗੇ?
ਮੈਂ ਹੈਗਾ ਜੀ ਪਝੱਤਰ ਤੋਂ।
ਨਹੀਂ ਨਹੀਂ, ਮੇਲੇ ਨੂੰ ਦਸ ਵਿੱਚੋਂ ਕਿੰਨੇ ਨੰਬਰ ਦੋਗੇ?
ਦਸ ਦਸ ਅਸੀਂ।
ਦਸ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਸਰ ਤੁਹਾਡਾ?
ਜਸਵੰਤ ਸਿੰਘ ਸਿੱਧੂ।
ਅ, ਛਪਾਰ ਦਾ ਮੇਲਾ ਤੁਹਾਡੇ ਦਿਲ ਦੇ ਕਿੰਨੇ ਕਰੀਬ ਹੈ ਤੇ ਤੁਹਾਡੇ ਲਾਈਫ 'ਚ ਕੀ ਮਹੱਤਵ ਰੱਖਦਾ ਹੈ?
ਕੋਈ ਛਪਾਰ ਦਾ ਮੇਲਾ ਜਿੱਦਾਂ ਮਤਲਬ ਸਕੂਲ ਟਾਈਮ ਪੜ੍ਹਦੇ ਹੁੰਦੇ ਸੀਗੇ ਵੀ ਛਪਾਰ ਦਾ ਮੇਲਾ ਅਸੀਂ ਜੀ, ਉਸ ਤੋਂ ਬਾਅਦ ਹੁਣ ਮਤਲਬ ਪਿਛਲੀ ਵਾਰੀ ਵੀ ਮੈਂ ਆਇਆ ਸੀਗਾ। ਜਿਹੜੇ ਇੱਥੋਂ ਦੇ ਮੌਜੂਦਾ ਸਰਪੰਚ ਨੇ ਸਰਦਾਰ ਕੁਲਦੀਪ ਸਿੰਘ ਬੋਪਾਰਾਏ ਜੀ, ਉਹ ਮੇਰੇ ਬਹੁਤ ਵਧੀਆ ਦੋਸਤ ਨੇ। ਅਸੀਂ ਮੈਂ ਬੇਸਿਕਲੀ ਬਠਿੰਡੇ ਤੋਂ ਆ, ਭਗਤਾ ਭਾਈ ਪਿੰਡ ਆ ਜੀ ਮੇਰਾ। ਅਸੀਂ ਹਰ ਸਾਲ
ਤੁਸੀਂ ਬਠਿੰਡੇ ਤੋਂ ਆਏ ਹੋ ਕਿ ਕਿਤੇ ਅ, ਬਾਹਰ ਹੋਰ ਕੋਈ ਜਗ੍ਹਾ ਤੋਂ ਆਏ ਹੋ?
ਨਹੀਂ ਨਹੀਂ, ਮੈਂ ਬਠਿੰਡੇ ਤੋਂ ਆਇਆ ਜੀ, ਸਪੈਸ਼ਲ ਮੇਲਾ ਦੇਖਣ ਹੀ ਜੀ। ਹਾਂਜੀ।
ਤੇ ਮੇਲੇ ਦੇ ਵਿੱਚ ਸਭ ਤੋਂ ਜ਼ਿਆਦਾ ਪਸੰਦ ਕਿਹੜੀ ਚੀਜ਼ ਆ ਰਹੀ ਹੈ?
ਇੱਥੋਂ ਜੀ ਭਾਈਚਾਰਾ ਸਭ ਤੋਂ ਵਧੀਆ ਪਸੰਦ ਆਉਂਦਾ, ਜੋ ਆਪਣੀਆਂ ਪੁਰਾਣੀਆਂ ਵਿਰਾਸਤੀ ਚੀਜ਼ਾਂ ਨੇ। ਜਿੱਦਾਂ ਮੇਲਾ ਹੁੰਦਾ ਸੀ, ਅੱਜ ਕੱਲ੍ਹ ਤਾਂ ਮੋਬਾਇਲ ਹੀ ਰਹਿ ਗਿਆ ਜੀ ਇਕੱਲਾ। ਹੁਣ ਜਿੱਦਾਂ ਆਪਾਂ ਦੇਖਦੇ ਹਾਂ, ਪੁਰਾਣੇ ਲੋਕ ਹੁੰਦੇ ਸੀਗੇ, ਉਹ ਸਿਰਫ ਮੇਲੇ ਨੂੰ ਹੀ ਮਨੋਰੰਜਨ ਦਾ ਸਾਧਨ ਮੰਨਦੇ ਸੀਗੇ। ਇੱਥੇ ਉਹ ਚੀਜ਼ ਆ ਕੇ ਮੈਂ ਅਸਲ ਮਹਿਸੂਸ ਹੁੰਦੀ ਆ ਵੀ ਹਾਂ, ਹਲੇ ਪੁਰਾਣਾ ਸਿਸਟਮ ਹੈਗਾ ਏ।
ਜਿੱਦਾਂ ਕਿ ਤੁਹਾਨੂੰ ਛਪਾਰ ਮੇਲੇ ਦੀ ਰੌਣਕਾਂ ਦਿਖਾਈਆਂ, ਉੱਥੇ ਲੋਕਾਂ ਦਾ ਕਹਿਣਾ ਹੈ ਕਿ ਉਹ ਦੇਸ਼ ਵਿਦੇਸ਼ੋਂ ਆਉਂਦੇ ਨੇ, ਹਰ ਸਾਲ ਆਉਂਦੇ ਨੇ ਤੇ ਕਈ ਸੌ ਸਾਲ ਪੁਰਾਣਾ ਜਿਹੜਾ ਇਹ ਮੇਲਾ ਲੱਗਦਾ ਆ ਰਿਹਾ, ਜਿੱਥੇ ਲੋਕਾਂ ਦੀ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਤੁਸੀਂ ਵੀ ਜੇ ਇਸ ਵਾਰ ਛਪਾਰ ਦੇ ਮੇਲੇ 'ਚ ਆਏ ਸੀ ਜਾਂ ਆਉਂਦੇ ਰਹਿੰਦੇ ਹੋ, ਸਾਨੂੰ ਜਿਹੜਾ ਜ਼ਰੂਰ ਕਮੈਂਟ ਬਾਕਸ ਵਿੱਚ ਸ਼ੇਅਰ ਕਰਕੇ ਦੱਸਿਓ। ਇੱਦਾਂ ਹੋਰ ਵਧੇਰੀ ਅਪਡੇਟ ਵਾਸਤੇ ਜੁੜੇ ਰਹੋ punjabislifestyle ਦੇ ਨਾਲ।